ਸੋ ਕਹੋ タル ਗੁਰ ਸੇਵੀਐ ਅਹਨ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵਹ ਸਿਫਤ ਖਸਮ ਦੀ ਨੂਰੇ ਹਰ ਸੋਹ ਕੋਰ ਸੋਹ ਛੱਟੀ ਐ ਤਦ ਡਿੱਠੇ ਸੱਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸਚਾ ਪਾਤੇ ਸਾਹੂ ਸਿਰ ਸਾਹਾਂ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਾਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਤੀਜਾ ਬਿਨ ਸਤਗੁਰ ਸੇਵੀ ਬਹੁਤ ਦੁਖ ਲਾਗੈ ਜੋਗ ਚਾਰੇ ਭਰਮਾਈ ਹਾਮਦੀਨ ਤੋਮਾ ਜੁਗ ਜੁਗ ਦਾਤੇ ਸਬਦੇ ਦੇਹ ਬੁਝਾਈ ਬਿਨ ਸਤਗੁਰ ਸੇਵੀ ਬਹੁਤਾ ਦੁੱਖ ਲਾਗਾ ਜੁਗ ਚਾਰੇ ਭਰਮਾਈ ਾਮਦੀਨ ਤੋਮ ਜੁਗ ਜੁਗ ਦਾਤੇ ਸਬਦੇ ਦੇਹ 부ਝਾਈ ਹਰ ਜੀਓ ਕਿਰਪਾ ਕਰਹੁ ਤੁਮ ਪਿਆਰੇ ਸਤਿਗੁਰ ਦਾਤਾ ਮੇਲ ਮਿਲਾਵਹੁ ਹਰ ਨਾਮ ਦੇਵਹੁ ਆਦਾਰੀ ਰਹਾਉ ਮਨ ਸਮਾਰ ਧੁਬਦਾ ਸਹਿਜ ਸਮਾਨੀ ਆਯਾ ਨਾਮ ਅਪਾਰਾ ਹਰ ਰਸ ਚਾਖ ਮਨ ਨਿਰਮਲ ਹੋਆ ਕੇ ਲਿਖ ਕਾਟਣ ਹਾਰਾ ਸਬਦ ਮਰਹੁ ਫਿਰ ਜੀਵ ਹੋ ਸਦ ਹੀ ਤਾ ਫਿਰ ਮਰਨ ਨਾ ਹੋਈ ਅੰਮ੍ਰਿਤ ਨਾਮ ਸਦਾ ਮਾਨੇ ਮੀਠਾ ਸਬਦੇ ਪਾਵੈ ਕੋਈ ਦਾਤੈ ਦਾਤ ਰਖੀ ਹੱਥ ਆਪਣੈ ਜਿਐ ਸੋ ਪਾਵੈ ਤੇ ਸਦੇਈ ਮਾਲਕ ਨਾਮ ਰੱਤੇ ਸੁਖ ਪਾਇਆ ਦਰਗਹ ਜਾਪਹਿ ਸੇਈ ਦਾਤ ਦਾਤ ਰੱਖੀ ਹੱਥ ਆਪਣੈ ਜਿਸ ਭਾਵੈ ਤਿਸ ਦੇਈ ਨਾਨਕ ਨਾਮ ਰੱਤੇ ਸੁਖ ਪਾਇਆ ਦਰਗਹਿ ਜਾਪਹਿ ਸੇਈ ਵਾਹਿ ਗੁਰੂ ਜੀ ਦਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠ ਮਹਲਾ ਤੀਜਾ ਬਿਨ ਸਤ ਗੁਰ ਸੇਵੀ ਬਹੁਤਾ ਦੁਖ ਲਾਗਾ ਜੁਗ ਚਾਰੇ ਭਰਮਾਈ ਹਾਮਦੀਨ ਤੁਮ ਜੁਗ ਜੁਗ ਦਾਤੇ सबदे बुझाई